ਆ ਚਿੱਠੀ ਪੱਤਰ ਕਰਦੇ ਕਰਦੇ ਆ ਇੰਨੀਆਂ ਚਿੱਠੀਆਂ ਏ ਜਿਹੜੀਆਂ ਅਸੀਂ ਹਰ ਰੋਜ਼ ਇਹਨਾਂ ਨੂੰ ਲਿਖਦੇ ਆ, ਹਰ ਰੋਜ਼ ਇਹਨਾਂ ਨੂੰ ਕਹਿੰਦੇ ਆ ਵੀ ਭਾਈ ਇਹ ਕੰਮ ਕਰੋ, ਇਹ ਕੰਮ ਕਰੋ, ਇਹ ਕੰਮ ਕਰੋ।
ਲੋਗੋ ਥੱਲੇ ਕਰੀ ਯਾਰ ਇਹਨੂੰ ਬਾਈ। ਸਮਰ ਨਿਊਜ਼ ਦਾ ਲੋਗੋ ਥੱਲੇ ਕਰਾ ਲਾ ਮਾੜਾ ਜਿਹਾ। ਮੈਂ ਕਿੰਨੇ ਵਾਰ ਕਹਤਾ ਭਰਾ।
8 ਮਹੀਨੇ ਲਗਾਤਾਰ ਆ ਫੜੋ ਜੀ, ਆ ਚਿੱਠੀਆਂ ਏ ਜਿਹੜੀਆਂ ਅਸੀਂ ਰੋਜ਼ ਇਹਨਾਂ ਨੂੰ, ਪੰਜਾਬ ਸਰਕਾਰ ਨੂੰ ਅਸੀਂ ਰੋਜ਼ ਆ ਲਿਖਦੇ ਆ।
ਬਾਈ ਲੋਗੋ ਥੱਲੇ ਕਰ ਆਪਣਾ।
ਹੁਣ ਕੀ ਰੌਲਾ ਏ?
ਚੱਲ ਛੱਡ।
ਜਿਹੜਾ ਇਹਨਾਂ ਦਾ ਉਹ ਕੰਟਰੈਕਟਰ ਸੀ ਜਿਹਨੇ ਇਹ ਬਣਾਉਣਾ ਸੀ, ਉਹਨੇ ਇਹ ਬਣਾਇਆ ਨਹੀਂ। ਹੁਣ ਸਰਕਾਰ ਤੇ ਉਹਦੇ ਲਿਟੀਗੇਸ਼ਨ ਚਲੇ ਗਏ ਸਰਕਾਰ ਤੇ ਆ ਜਿਹੜੇ ਕੰਟਰੈਕਟਰ ਆ, ਜਿਹਦਾ ਮੈਂ ਤੁਹਾਨੂੰ ਦੱਸਿਆ, ਇਹਦੇ ਉਹਦੇ ਸੈਕਟਰੀ ਵੀ ਨੇ ਤੇ ਸੀਐਮ ਹਾਊਸ ਉੱਥੇ ਵੀ ਉਹ ਪ੍ਰਿੰਸੀਪਲ ਸੈਕਟਰੀ ਨੇ, ਮਤਲਬ ਸੀਨੀਅਰ ਮੋਸਟ ਆਫੀਸਰ ਨੇ। ਬਾਕੀ ਏਜੀ ਆਫਿਸ ਗੱਲਾਂ ਕੀਤੀਆਂ ਬਈ ਭਾਈ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਆ, ਲੋਕੀ ਬਹੁਤ ਤਕਲੀਫ 'ਚ ਨੇ ਔਰ ਮੈਂ ਰੇਲਵੇ ਮਿਨਿਸਟਰ ਹਾਂ, ਰੇਲਵੇ ਮਿਨਿਸਟਰ ਹੁੰਦੇ ਅਸੀਂ ਤੁਹਾਡੀ 1 ਰੁਪਈਆ ਨਹੀਂ ਲੱਗਣ ਦਿੰਦੇ। ਜਿਹੜਾ ਵੀ ਪੁਲ ਆ, ਜਿਹੜਾ ਵੀ ਬਣਾਉਣਾ, ਉਹ ਮੈਂ ਐਜ਼ ਏ ਰੇਲਵੇ ਮਿਨਿਸਟਰ ਮੇਰਾ ਕੰਮ। ਉਹ ਵੀ ਪੰਜਾਬ ਨੂੰ ਰੇਲਵੇ ਮਿਨਿਸਟਰ ਮਿਲਿਆ ਹੋਵੇ ਤੇ ਆਪਣੇ ਲੁਧਿਆਣੇ ਜ਼ਿਲ੍ਹੇ 'ਚ ਕੋਈ ਪੁਲ ਨਾ ਰਹਿ ਜੇ। ਦੂਜੀ, ਮੁੱਖ ਮੰਤਰੀ ਸਾਹਿਬ ਨੇ, ਤੁਸੀਂ ਆਪ ਸਾਰਿਆਂ ਨੇ ਸੁਣਿਆ, ਅੰਮ੍ਰਿਤਸਰ ਕਿਹਾ ਵੀ ਭਾਈ ਰਵਨੀਤ ਬਿੱਟੂ ਤਾਂ ਐਮਪੀ ਆ, ਐਮਐਲਏ ਆ, ਮੰਤਰੀ ਆ, ਇਹ ਰੇਲਵੇ ਦਾ ਇਹ ਕੋਈ ਪੁਲ ਪਲ ਬਣਾਵੇ। ਠੀਕ ਆ ਗੱਲ ਉਹਨਾਂ ਦੀ, ਪੁਲ ਬਣਾਉਣ ਤੇ ਹੀ ਆਏ ਆ। ਪਰ ਗੱਲ ਇਹ ਆ ਵੀ ਜਿਹੜੀ ਪੰਜਾਬ ਸਰਕਾਰ ਦਾ ਮਹਿਕਮਾ PWD ਆ, ਉਹ ਸਿਰਫ ਜਿਹੜਾ ਡਿਜ਼ਾਈਨ ਬਣਿਆ, ਉਹ ਡਿਜ਼ਾਈਨ ਤੇ ਅੱਜ ਤੱਕ ਸਾਈਨ ਨਹੀਂ ਕਰਨ ਦੇ ਰਿਹਾ, ਕਿਉਂਕਿ ਅਖੀਰ ਜੇ ਅਸੀਂ ਇਹ ਪੁਲ ਬਣਾਉਣਾ, ਇਹਨੇ ਉਤਰਨਾ ਤਾਂ ਜਾ ਕੇ PWD ਦੀ ਸੜਕ ਤੇ ਆ ਨਾ, ਉਹ ਤਾਂ ਪੰਜਾਬ ਸਰਕਾਰ ਦੀ ਆ। ਇੱਧਰਲੇ ਰੋਪੜ ਵਾਲੇ ਪਾਸੇ ਵੀ ਪੁਲ ਆਹ ਸਾਰਾ ਸਾਡੇ ਕੋਲ ਆ, ਇੱਧਰ ਵੱਲ ਨੂੰ ਤਾਂ PWD ਦੀ ਸੜਕ ਆ, ਉਹ ਜੇ ਇੱਧਰ ਨੂੰ ਉਤਰਨਾ ਤਾਂ PWD ਦੀ ਸੜਕ ਆ। ਇਹ ਮੈਂ ਆ ਪਿਛਲੇ ਆਖਰੀ ਮੀਟਿੰਗ ਜਿਹੜੀ ਹੋਈ ਆ, ਉਹ ਆਖਰੀ ਮੀਟਿੰਗ ਇਹਨਾਂ ਨਾਲ ਕੀਤੀ ਆ ਜੀ। ਆਖਰੀ ਮੀਟਿੰਗ ਆ ਜਿਹੜੀ ਹੁਣ ਵੀ ਸੁਣ ਲਓ, ਜਿਹਦੇ ਵਿੱਚ ਇਹਨਾਂ ਦੇ ਸਾਰੇ 27/1/2025 ਨੂੰ ਜਦੋਂ ਮੈਂ ਦੇਖਿਆ ਵੀ ਐਨਓਸੀ ਦਾ ਕੋਈ ਰਾਹ ਹੀ ਨਹੀਂ ਦੇ ਰਹੇ, ਤਾਂ ਮੈਨੂੰ ਕੋਈ ਸ਼ੌਕ ਨਹੀਂ ਸੀ ਮੀਡੀਆ ਮੂਹਰੇ ਅੱਜ ਸਾਨੂੰ ਆਉਣ ਦਾ, ਕੋਈ ਮੀਡੀਆ ਨੂੰ ਵਿੱਚ ਲਿਆ ਕੇ ਲੋਕਾਂ ਨੂੰ ਦੱਸਣ ਦਾ ਵੀ ਇਹ ਅੜਿੱਕਾ ਸਿੰਘ ਜਿਹੜੇ ਨੇ ਨਾ, ਇਹ ਭਗਵੰਤ ਮਾਨ ਸਿੰਘ ਜਿਹੜੇ 24 ਘੰਟੇ ਸਿਰਫ ਗੱਪ, 24 ਘੰਟੇ ਚੁਟਕਲੇ। ਪਰ ਜੇ ਪੰਜਾਬ ਸਰਕਾਰ ਕੋਲ ਅਸੀਂ ਮੰਨਦੇ ਹਾਂ ਪੈਸਾ ਨਹੀਂਗਾ, ਜਾਂ ਤਾਂ ਪੈਸਾ ਬਣਾਉਣ ਜੀ ਉਹਨਾਂ ਦਾ ਮਤਲਬ ਦਿਲ ਖੁਸ਼ ਹੋ ਕੇ ਅਸੀਂ ਕਹਾਂਗੇ, ਸਵਾਗਤ ਕਰਾਂਗੇ। ਜੇ ਹੁਣ ਪੈਸਾ ਨਹੀਂਗਾ, ਆ ਸੜਕ ਦਾ ਹਾਲ ਦੇਖ ਹੀ ਲਿਆ ਤੁਸੀਂ ਕੀ ਆ, ਤੇ ਅਸੀਂ 100 ਕਰੋੜ ਦਾ ਪੁਲ ਬਣਾਉਣ ਨੂੰ ਤਿਆਰ ਆ। ਇੱਕ ਸਾਈਨ PWD ਵਾਲੇ ਉਸ ਨਕਸ਼ੇ ਤੇ ਨਹੀਂ ਕਰਦੇ, ਨਹੀਂ ਕਰਦੇ, ਕਿਉਂ ਨਹੀਂ ਕਰਦੇ?
ਕਿਉਂਕਿ ਇਹਦੇ ਵਿੱਚ ਕੁਝ ਖਾਣ ਨੂੰ ਨਹੀਂ ਮਿਲਣਾ। ਜੇ ਪੰਜਾਬ ਸਰਕਾਰ ਦੇ ਕੋਲ ਇਹ ਪੁਲ ਚਲਿਆ ਜਾਂਦਾ, ਆਪਦੇ ਕੋਲ ਤਾਂ ਪੈਸੇ ਨਹੀਂ, ਪਰ ਜੇ ਪੁਲੇ ਚਲੇ ਜਾਂਦਾ ਤੇ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ, ਪੰਜਾਬ ਸਰਕਾਰ ਦੇ ਅਫਸਰ ਨੇ, ਉਹਨਾਂ ਦੇ ਕੋਲੇ 100 ਕਰੋੜ ਚ ਜਿਹੜਾ ਮਹੀਨਾ ਬਣਨਾ, ਹਫਤਾ ਬਣਨਾ, ਉਹ ਪੈਸਾ ਕਿਵੇਂ ਜਾਊਗਾ? ਉਹ ਲਾਲ ਟਪਕਦੀ ਆ, ਲਾਲ ਚੋਂਦੀ ਆ। ਉਹ ਕਹਿੰਦੇ ਕੀ ਹੁੰਦਾ, ਨਾ ਨੌ ਮਣ ਤੇਲ ਹੋਵੇ
ਨਾ ਰਾਧਾ ਨੱਚੇ, ਨਾ ਰਾਧਾ ਨੱਚੇ।
ਤੇ ਇਹਨਾਂ ਕੋਲ ਤਾਂ 100 ਕਰੋੜ ਨਾ ਆਉਣਾ, ਨਾ ਇਹਨਾਂ ਤੋਂ ਪੁਲ ਬਣਨਾ। ਅਸੀਂ ਕਹਿੰਦੇ ਆ ਵੀ ਲਿਆਓ ਭਾਈ, ਅਸੀਂ ਆ ਟੈਂਡਰ ਲਾਤਾ, ਸਭ ਕੁਝ ਕਰਤੇ, ਇੱਕ PWD ਵਾਲੇ ਸਾਈਨ ਕਰਨੇ ਆ ਬਈ ਠੀਕ ਆ ਤੁਸੀਂ ਬਣਾਓ। ਅੱਜ ਹੁਣ ਇਹ ਦੱਸ ਦਿਓ ਵੀ ਇਹ ਸਾਈਨ ਕਿਉਂ ਨਹੀਂ ਕਰਦੇ? ਮੈਂ ਸਿੱਧਾ ਪੁੱਛਣਾ ਚਾਹੁੰਦਾ ਮੀਡੀਆ ਰਾਹੀਂ, ਮੁੱਖ ਮੰਤਰੀ ਸਾਹਿਬ, ਤੁਸੀਂ ਮੈਨੂੰ ਕਿਹਾ ਸੀ ਵੀ ਪੁਲ ਬਣਾਉਣ ਦਾ ਕੰਮ ਆ, ਪਰ ਅੱਜ 2014 ਤੋਂ ਲੈ ਕੇ 21 ਤੱਕ ਪਹਿਲਾਂ ਸਾਰਿਆਂ ਨੇ ਇਹ ਕੰਮ ਕੀਤਾ, 21 ਤੋਂ ਬਾਅਦ ਇਹ ਕੋਰਟ ਕੇਸ ਚਲਾ ਗਿਆ, ਜਿਹੜਾ ਇਹ ਸੀਗਾ ਕੰਟਰੈਕਟਰ ਉਹ ਉਹਦੇ ਅਟਲਾਂਟਾ ਵਾਲਾ ਕੋਰਟ ਚਲਾ ਗਿਆ। ਉਹ ਪੰਜਾਬ ਸਰਕਾਰ ਤੇ ਉਹਨਾਂ ਦੀ ਵਿੱਚ ਗੱਲ ਆ, ਸਾਡਾ ਇਹ 'ਚ ਕੋਈ ਰੌਲਾ ਨਹੀਂਗਾ। ਪਰ ਅਸੀਂ ਕਹਿੰਦੇ ਆ ਵੀ ਨਵੇਂ ਸਿਰਿਓਂ ਭਾਈ ਬਣਾ ਲਓ, ਬਣਾ ਲਓ। ਜਿੱਦਣ ਦਾ 8 ਮਹੀਨੇ ਹੋ ਗਏ, ਜਿੱਦਣ ਦਾ ਮੈਂ ਮੰਤਰੀ ਬਣਿਆ, ਤੀਜੀ ਸਰਕਾਰ ਬਣੀ ਆ ਮੋਦੀ ਸਾਹਿਬ ਦੀ, ਕਹਿ ਕਹਿ ਥੱਕ ਗਏ, ਕਹਿ ਕਹਿ ਥੱਕ ਗਏ ਵੀ ਅਸੀਂ 100 ਕਰੋੜ ਰੁਪਈਆ ਲਾ ਕੇ ਇਹਨੂੰ ਬਣਾਉਨੇ ਆ, ਬਣਾਉਨੇ ਆ, ਬਣਾਉਨੇ ਆ। ਇੱਕ PWD ਵਾਲੇ ਸਿਰਫ ਇੱਕ ਸਾਈਨ ਕਰਨੇ ਆ, ਕਿਉਂਕਿ ਬਾਅਦ ਸਾਨੂੰ ਕਹਿਣਗੇ ਜੀ ਤੁਸੀਂ ਇਹ ਸਹੀ ਨਹੀਂ ਬਣਾਇਆ, ਤੁਸੀਂ ਗਲਤ ਬਣਾਤਾ, ਤੁਸੀਂ ਆਹ ਸੜਕ ਤੇ ਨਹੀਂ ਲਾਇਆ ਜੀ, ਆਹ ਸੜਕ ਤੇ ਨਹੀਂ ਲਾਉਣਾ ਸੀ, ਕਿਉਂਕਿ ਕੱਲ ਨੂੰ ਇਹ ਅਸੀਂ ਤਾਂ ਡਬਲ ਬਣਾ ਰਹੇ ਹਾਂ, ਸਿੰਗਲ ਨਹੀਂ ਵੀ ਡਬਲ ਜਿਹੜਾ ਪੁਲ ਆ ਉਹ ਬਣੇਗਾ। ਪਰ ਮੈਂ ਸਿਰਫ ਇਹੀ ਤੁਹਾਡੇ ਕੋਲ ਕਹਿਣਾ ਵੀ ਉਰੇ ਦੇ ਲੋਕ ਨਹੀਂ ਆਉਣ ਵਾਲੇ ਦਿਨਾਂ 'ਚ ਫਿਰ ਮੈਂ ਲੋਕਾਂ ਨੂੰ ਭਾਈ ਨਾਲ ਲੈ ਕੇ ਕੋਈ ਨਾ ਕੋਈ ਐਜੀਟੇਸ਼ਨ ਛੇੜਾਂਗੇ, ਕੋਈ ਨਾ ਕੋਈ ਧਰਨੇ ਮੁਜ਼ਾਹਰੇ ਕਰਾਂਗੇ, ਕਿਉਂਕਿ ਲੋਕਾਂ ਨੂੰ ਤਕਲੀਫ 'ਚ ਅਸੀਂ ਨਹੀਂ ਦੇਖ ਸਕਦੇ ਵੀ ਉਰੇ ਲੋਕ ਘੰਟਾ ਵਧੀਆ ਹੁਣ ਵੀ 5 ਮਿੰਟ ਹੋਏ ਆ, ਖੁੱਲਿਆ ਸੀ ਲੈ ਫਿਰ ਬੰਦ ਹੋ ਗਿਆ।
ਬਿੱਟੂ ਜੀ,
5 ਮਿੰਟ ਪਹਿਲਾਂ ਖੁੱਲਿਆ ਸੀ, 190 ਟ੍ਰੇਨਾਂ ਲੰਘਣੀਆਂ ਉਰੇ, 190 ਟ੍ਰੇਨਾਂ ਵਾਰ ਇਹ ਬੰਦ ਹੋਣਾ ਤੇ 190 ਵਾਰ ਲੋਕਾਂ ਨਾਲ ਉਰੇ ਖੱਜਲ ਖੁਆਰੀ ਹੋਣੀ ਆ। ਤੇ ਉਹ ਜੇ ਇਹ ਇੱਥੇ ਪੁਲ ਬਣ ਜਾਊਗਾ ਕਿਹਦਾ ਫਾਇਦਾ ਜੀ? ਇਹ ਕਿਸੇ ਲੀਡਰ ਦਾ ਕੋਈ ਫਾਇਦਾ ਹੈ ਜੀ? ਸਿਰਫ ਇਹ ਆਪਣੀ ਕਿਸੇ ਦੀ ਇਹਨਾਂ ਦੇ ਕੋਆਰਡੀਨੇਸ਼ਨ ਨਹੀਂ ਹੈ, ਮੁੱਖ ਮੰਤਰੀ ਨੂੰ ਪਤਾ ਹੀ ਨਹੀਂਗਾ ਕੀ ਕਰਨਾ ਕੀ ਨਹੀਂ ਕਰਨਾ, ਜੋ ਮਨਮਰਜ਼ੀ ਅਫਸਰ ਕਰ ਰਹੇ ਆ। ਤੇ ਮੈਂ ਤੁਹਾਡੇ ਰਾਹੀਂ ਕਹਿਣਾ ਵੀ ਜੇ ਇਹ ਸਾਈਨ ਨਹੀਂ ਕਰਦੇ ਤਾਂ ਫਿਰ ਲੋਕ ਜੋ ਕਹਿਣਗੇ ਉਹਨਾਂ ਨਾਲ ਰਲ ਕੇ ਕੋਈ ਇਹ ਖੱਜਲ ਖੁਆਰੀ ਤਾਂ ਹੋਣ ਨਹੀਂ ਦੇਣੀ ਇਹਨਾਂ ਨੂੰ। ਫਿਰ ਅਗਲਾ ਜਿਹੜਾ ਸੰਘਰਸ਼ ਦਾ ਤਰੀਕਾ ਹੋਊਗਾ ਉਹ ਕਰਾਂਗੇ, ਕਿਉਂਕਿ 8 ਮਹੀਨੇ ਮੈਂ ਕਹਿ ਕਹਿ ਥੱਕ ਗਿਆ, ਕਹਿ ਕਹਿ ਥੱਕ ਗਿਆ। ਇਹ ਕਰਨੇ ਇਕੱਲੇ ਚੀਫ ਨੇ, ਉਹਨੂੰ ਚੀਫ ਸੈਕਟਰੀ ਤੇ ਅੱਜ ਤੱਕ ਸੈਕਟਰੀ ਸਾਈਨ ਨਹੀਂ ਕਰਾ ਸਕੇ, ਤੇ ਮੁੱਖ ਮੰਤਰੀ ਤੇ ਚਲੋ ਹੁਣ ਐਨਕਾਂ ਹੀ ਲਾ ਲਈਆਂ, ਕਹਿਣਾ ਹੀ ਕੀ ਹੈ।
ਬਿੱਟੂ ਜੀ ਇੱਕ ਮਿੰਟ ਯਾਰ।
ਕੀ ਇਹਦੇ ਵਿੱਚ ਜਿਹੜਾ ਅਟਲਾਂਟਾ ਨੇ ਕੋਈ ਕੋਰਟ ਦੇ ਵਿੱਚ ਸਟੇ ਸਟੂ ਵਗੈਰਾ ਲਈ ਜਿਹੜਾ ਕੰਮ ਰੋਕ ਰਹੀ ਹੈ?
ਉਹਦਾ ਸਰ ਜਿਹੜਾ ਰੌਲਾ ਏ ਅਟਲਾਂਟਾ ਦਾ, ਜਿਹੜਾ ਕੋਈ ਰੌਲਾ ਉਹ ਪੰਜਾਬ ਸਰਕਾਰ ਨਾਲ ਆ। ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਵੀ ਉਹਨੇ ਆਪਣਾ ਜਿਹੜਾ ਉਹਨੂੰ ਘਾਟਾ ਪਿਆ, ਜਿਹੜਾ ਕੰਮ ਨਹੀਂ ਹੋਇਆ, ਉਹਨੇ ਇਹਨਾਂ ਤੇ ਕੇਸ ਕੀਤਾ ਹੋਇਆ। ਉਹ ਕੇਸ ਨਾਲ ਇਹ ਪੁਲ ਦਾ ਤਾਂ ਕੋਈ ਲੈਣਾ ਦੇਣਾ ਨਹੀਂਗਾ। ਪੁਲ ਦਾ ਉਹਦੇ ਨਾਲ ਕੀ ਲੈਣਾ ਦੇਣਾ ਏ? ਜਿਹੜੀ ਉਹਦੇ ਨਾਲ ਲੜਾਈ ਚੱਲੂ, ਉਹ ਤਾਂ 5 ਸਾਲ ਚੱਲੂ, ਪਤਾ ਨਹੀਂ 10 ਸਾਲ ਚੱਲੂ, ਪਤਾ ਨਹੀਂ 20 ਸਾਲ ਚੱਲੂ। ਅਜੇ ਉਹ ਲੋਅਰ ਕੋਰਟ 'ਚ, ਹਾਈ ਕੋਰਟ 'ਚ, ਹਾਈ ਕੋਰਟ 'ਚ ਸੁਪਰੀਮ ਕੋਰਟ ਜਾਊ। ਉਹ ਤਾਂ ਸਰਕਾਰ ਦੀਆਂ ਗੱਲਾਂ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਹੁੰਦੀਆਂ, ਤੇ ਜਦੋਂ ਕੋਈ ਫੈਸਲਾ ਹੋਊਗਾ ਆਪਸ ਵਿੱਚ ਉਹਨਾਂ ਦਾ, ਆਪਾਂ ਉਹਨਾਂ ਦੀ ਲੜਾਈ ਪਿੱਛੇ ਆਪਾਂ ਆਪਣਾ ਕਿੰਨਾ ਚਿਰ ਆਪਾਂ ਸਫਰ ਹੋਈ ਜਾਵਾਂਗੇ।
ਕੀ ਸਰਕਾਰ ਉਹਦਾ ਸਹਾਰਾ ਲੈ ਰਹੀ ਹੈ ਕੋਰਟ ਦਾ ਵੀ ਤਾਂ ਨਹੀਂ ਸਾਈਨ ਕਰ ਰਹੀ ਹੋਣੀ?
ਨਹੀਂ, ਇਹ ਤਾਂ ਰੱਬ ਜਾਣੇ ਜੀ ਕੀ ਆ ਸਰਕਾਰ ਦੇ ਮਨ 'ਚ ਕੀ ਆ, ਪਰ ਅਸੀਂ ਇਹ ਕਹਿੰਦੇ ਆ ਵੀ ਕੋਰਟ ਦੇ ਫੈਸਲੇ ਆ ਜਿਹੜੇ ਉਹ ਪੰਜਾਬ ਸਰਕਾਰ ਤੇ ਉਹ ਕੰਪਨੀ ਆ, ਕੋਰਟ 'ਚ ਫੈਸਲੇ ਹੁੰਦੇ ਰਹਿਣਗੇ ਜਦੋਂ ਹੋਣਗੇ, ਪਰ ਤੁਸੀਂ ਅੱਜ ਪੁਲ ਤਾਂ ਬਣਨ ਦਿਓ। ਅੱਜ ਤੁਸੀਂ ਅਸੀਂ ਜਿਹੜਾ ਪੁਲ ਕਿਉਂ ਨਹੀਂ ਬਣਨ ਦਿੰਦੇ?
ਬਿੱਟੂ ਜੀ, ਇੱਕ ਅਲਟੀਮੇਟਮ ਕਿੰਨਾ ਅਲਟੀਮੇਟਮ ਦੇ ਰਹੇ ਹੋ ਜੀ?
ਇਹ ਗੱਲ ਤੁਹਾਡੇ ਨਾਲ ਸਹਿਮਤ ਆ ਕਿ ਕੋਈ ਨਾ ਕੋਈ ਐਸਾ।
ਹੁਣ ਕਦੋਂ ਤੁਹਾਡੀ ਫਿਰ ਅਗਲੀ ਰਣਨੀਤੀ ਸ਼ੁਰੂ ਹੋ?
ਦੇਖੋ, ਅੱਜ ਤੋਂ ਬਾਅਦ ਕਿਉਂਕਿ ਮੈਂ ਤਾਂ ਮੀਟਿੰਗਾਂ ਕਰਨ, ਮੈਂ ਪਿਛਲੇ ਜਿਵੇਂ ਤੁਹਾਨੂੰ ਕਿਹਾ ਆਪਣੇ ਸਾਰੇ ਆਫੀਸਰ, ਆਪਣਾ ਪਰਸਨਲ ਸਟਾਫ ਮੈਂ ਸੈਕਟਰੀਏਟ ਭੇਜਿਆ ਸੀ।
ਫੋਨ ਬੰਦ ਕਰੀ ਯਾਰ।
ਸੈਕਟਰੀਏਟ ਉੱਥੇ ਰਵੀ ਭਗਤ ਜੀ, ਜਿਹੜਾ ਕੋਲ PWD ਮਹਿਕਮਾ ਹੈ, ਮੁੱਖ ਮੰਤਰੀ ਦੇ ਵੀ ਸਕੱਤਰ ਨੇ, ਉਹਨਾਂ ਨੇ ਆਪ ਮੀਟਿੰਗ ਲਈ ਸੀ। ਪਰ ਉਹ ਮੀਟਿੰਗ ਤੋਂ ਇਹ ਲੱਗਿਆ ਬਈ ਕਿਤੇ ਨਾ ਕਿਤੇ ਉਹਨਾਂ ਦੇ ਕੰਟਰੋਲ 'ਚ ਵੀ ਕੰਮ ਜਿਹੜਾ ਹੈ ਨਹੀਂਗਾ। ਉਹਨਾਂ ਨੇ ਵੀ ਇਹ ਲੱਗਿਆ, ਉਹਨਾਂ ਤੋਂ ਮਹਿਸੂਸ ਹੋਇਆ ਵੀ ਉਹ ਕਰਨ ਲਈ ਮੈਂ ਸਮਝਦਾ
ਥੋੜਾ ਹੱਥ ਥੱਲੇ ਰੱਖਿਓ।
ਭਾਈ ਪੁੱਛਾ ਰਹਾ
ਉਹ ਉਹਨਾਂ ਦੇ ਮਤਲਬ ਬੇਬਸ ਦਿਖੇ। ਉਦੋਂ ਬਾਅਦ ਹੀ ਮੈਂ ਚੀਫ ਸੈਕਟਰੀ ਨਾਲ ਗੱਲ ਕੀਤੀ, ਜਿਹੜੇ ਅੱਜ ਕੈਪ ਸਿਨਹਾ ਹੈ, ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ।
ਚਲੋ ਰਾਤ ਵੱਡੇ ਜਾਣਾ।
ਪਰ ਅੱਜ ਫੇਰ ਕੁਛ ਨਾ ਹੋਇਆ ਤੇ ਤਾਂ ਮੌਕੇ ਤੇ ਮੈਂ ਆਇਆ ਵੀ ਭਾਈ ਇਹ ਗੱਲ ਲੋਕਾਂ ਦੀ ਕਚਹਿਰੀ 'ਚ ਮੈਂ ਰੱਖਾਂ।